ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂ, ਉਹ ਤੁਹਾਨੂੰ ਨਾਲ ਗੱਲ ਸਾਂਝੀ ਕਰਨਗੇ। ਉਸ ਤੋਂ ਅੱਗੇ ਗੁਰਦੀਪ ਸਿੰਘ ਬਠਿੰਡਾ, ਕੌਮੀ ਇਨਸਾਫ ਮੋਰਚਾ ਦੇ ਆਗੂ ਆ, ਉਹ ਤਿਆਰ ਹੈ। ਸੰਦੀਪ ਜੀ।
ਅੱਜ ਝੂਠੇ ਤੇ ਬੇਬੁਨਿਆਦ ਪਰਚਿਆਂ ਨੂੰ ਰੱਦ ਕਰਵਾਉਣ ਲਈ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਹਿਬਾਨ ਅਤੇ ਵਰਕਰ ਸਹਿਬਾਨ, ਆਓ ਫਤਿਹ ਦੀ ਸਾਂਝ ਪਾਈਏ। ਕਹਿੰਦੇ ਨੇ ਜਿਹਦੀ ਜ਼ਬਾਨ ਵਿੱਚ ਫਤਿਹ, ਉਹਦੀ ਜਹਾਨ ਵਿੱਚ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਪਿਆਰੇ ਸਾਥੀਓ, ਇਹ ਪਰਚੇ ਝੂਠੇ ਤੇ ਬੇਬੁਨਿਆਦ ਕਿਵੇਂ ਆ, ਉਹਨਾਂ ਦੀ ਤਰਜ਼ ਆ। ਬਹੁਤ ਸਾਰੇ ਆਗੂਆਂ ਨੇ ਇਹ ਦੱਸਿਆ ਕਿ ਜਿਹੜੇ ਲੋਕ ਜਾਂ ਜਿਹੜੇ ਆਗੂ ਉਸ ਦਿਨ ਉਸ ਪ੍ਰੋਗਰਾਮ ਦੇ ਵਿੱਚ ਆਪਦੇ ਘਰੇਲੂ ਕੰਮਾਂ ਕਰਕੇ ਸ਼ਾਮਲ ਨਹੀਂ ਹੋ ਸਕੇ, ਉਹਨਾਂ ਨੂੰ ਵੀ ਇਹਨਾਂ ਪਰਚਿਆਂ ਦੇ ਵਿੱਚ ਸ਼ਾਮਲ ਕੀਤਾ ਗਿਆ। ਤੇ ਉਹ ਪਰਚੇ ਦਰਜ ਜਿਹੜੇ ਹੋਏ ਆ, ਏਐਸਆਈ ਵੀਰਬਲ ਸਿੰਘ ਦੇ ਬਿਆਨਾਂ ਤਹਿਤ ਹੋਏ ਆ। ਤੇ ਮੈਂ ਸਮਝਦਾ ਵੀ ਘੱਟੋ ਘੱਟ ਉਸ ਏਐਸਆਈ ਦਾ ਦਿਮਾਗ ਦਾ ਟੈਸਟ ਕਰਵਾ ਲੈਣਾ ਚਾਹੀਦਾ ਸੀ। ਉਸ ਬੇਵਕੂਫ ਇਨਸਾਨ ਨੂੰ ਇੰਨਾ ਨਹੀਂ ਪਤਾ ਕਿ ਜਿਹੜੇ ਲੋਕ ਇਸ ਪ੍ਰੋਗਰਾਮ ਦੇ ਵਿੱਚ ਨਹੀਂ ਤੇ ਉਹਨਾਂ ਦੇ ਵੀ ਨਾਂ ਦਰਜ ਕੀਤੇ ਜਾ ਰਹੇ ਆ। ਪਰ ਭਰਾਵੋ, ਉਹ ਇਸ ਇੱਥੋਂ ਦੇ ਗਲੇ ਗੰਦੇ ਸਿਸਟਮ ਦਾ ਹਿੱਸਾ ਆ। ਤਾਂ ਉਦੋਂ ਗੱਲ ਅੱਗੇ ਵਧਦੀ ਆ ਤੇ ਉਹ ਬਿਆਨਾਂ ਦੇ ਆਧਾਰ ਤੇ ਜਿਹੜੀ ਐਫ ਆਈ ਆਰ ਹੁੰਦੀ ਆ, ਉਹ ਤਿੰਨ ਸਾਲ ਜਿਹੜੀ ਹੈਗੀ ਆ ਫਿਰੋਜ਼ਪੁਰ ਦੇ ਜੱਜ ਦੇ ਕੋਲ ਦੱਬੀ ਰਹਿੰਦੀ ਆ। ਉਸ ਜੱਜ ਨੇ ਵੀ ਕੋਈ ਲੋੜ ਨਹੀਂ ਸਮਝੀ ਕਿ ਇਹਦੀ ਕੋਈ ਬਕਾਇਦਾ ਪੜਤਾਲ ਕੀਤੀ ਜਾਵੇ, ਕਿਵੇਂ ਮੋਦੀ ਦੀ ਜਾਨ ਨੂੰ ਖਤਰਾ ਹੋ ਗਿਆ, ਕਿਹਦੇ ਤੋਂ ਖਤਰਾ ਸੀ, ਖਤਰਾ ਕਿੰਨੀ ਦੂਰ ਸੀ ਤੇ ਕਿਹੋ ਜਿਹਾ ਖਤਰਾ ਸੀ। ਤੁਸੀਂ ਸਾਰਿਆਂ ਨੇ ਦੇਖਿਆ ਕਿ ਕਿਸਾਨ ਮਜ਼ਦੂਰ ਆਪਦੀ ਭਰਾਤਰੀ ਸਾਂਝ ਨੂੰ ਕਾਇਮ ਰੱਖਦੇ ਹੋਏ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਡੀਸੀ ਦਫ਼ਤਰ ਹੈੱਡਕੁਆਟਰ ਤੇ ਆਪਦੀਆਂ ਮੰਗਾਂ ਨੂੰ ਲੈ ਕੇ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਆਪਦੀ ਭਾਈਚਾਰਕ ਸਾਂਝ ਨੂੰ ਕਾਇਮ ਕਰਦੇ ਹੋਏ ਕਿਸਾਨ ਤੇ ਮਜ਼ਦੂਰ ਆਪਦੀ ਮੰਜ਼ਿਲ ਵੱਲ ਵਧ ਰਹੇ ਸੀ, ਆਪਦੇ ਪ੍ਰੋਗਰਾਮ ਸਥਾਨ ਵੱਲ ਵਧ ਰਹੇ ਸੀ। ਸਾਰੇ।
ਬੁਲਾਰਿਆਂ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਨੇ ਕਦੋਂ ਆਉਣਾ, ਕਿਵੇਂ ਆਉਣਾ, ਕਿੱਥੇ ਆਉਣਾ। ਉਹਦਾ ਜਿਹੜਾ ਪਤਾ ਇੱਥੋਂ ਦੀ ਪੁਲਿਸ ਵੀ ਨਹੀਂ ਨਹੀਂ ਸੀ। ਜੇਕਰ ਉਸ ਪੁਲਿਸ ਨੂੰ ਪਤਾ ਸੀ ਤੇ ਪ੍ਰਧਾਨ ਮੰਤਰੀ ਦੇ ਰਾਹ ਦੇ ਵਿੱਚ ਰੁਕਾਵਟ ਬਣਾਉਣ ਵਾਲਾ ਫਿਰ ਫਿਰੋਜ਼ਪੁਰ ਦਾ ਪ੍ਰਸ਼ਾਸਨ, ਸਿੱਧਾ ਸਿੱਧਾ ਫਿਰੋਜ਼ਪੁਰ ਦਾ ਪ੍ਰਸ਼ਾਸਨ, ਕਿਉਂਕਿ ਜੇ ਉਹਨਾਂ ਨੂੰ ਪਤਾ ਸੀ ਕਿਸਾਨਾਂ ਨੇ ਆਪਦੀ ਮੰਜ਼ਿਲ ਤੇ ਜਾਣਾ ਸੀ, ਉਹਨਾਂ ਨੇ ਆਪਦੇ ਰੋਸ ਪ੍ਰਦਰਸ਼ਨ ਵਾਲੀ ਜਗ੍ਹਾ ਤੇ ਪਹੁੰਚਣਾ ਸੀ। ਕਿਸਾਨਾਂ ਮਜ਼ਦੂਰਾਂ ਨੂੰ ਅੱਗੇ ਜਾਣ ਦੀ ਬਜਾਏ ਰਸਤੇ ਦੇ ਵਿੱਚ ਰੋਕ ਕੇ ਤੇ ਨਕਸ਼ਾ ਇਹ ਬਣਾਤਾ ਕਿ ਪ੍ਰਧਾਨ ਮੰਤਰੀ ਨੇ ਆਉਣਾ ਸੀ ਤਾਂ ਲੋਕਾਂ ਨੇ ਲੰਘਣ ਨਹੀਂ ਦਿੱਤਾ। ਅਸਲ ਸੱਚਾਈ ਵੀ ਲੋਕਾਂ ਨੂੰ ਪਤਾ ਵਾ ਕਿ ਬਾਰਿਸ਼ ਦਾ ਮੌਸਮ ਸੀ। ਜਿਹੜੀ ਸੱਤਰ ਹਜ਼ਾਰ ਕੁਰਸੀ ਪ੍ਰਧਾਨ ਮੰਤਰੀ ਦੇ ਆਉਣ ਆਉਣ ਤੇ ਲੱਗੀ ਹੋਈ ਸੀ ਪੰਡਾਲ ਦੇ ਵਿੱਚ, ਉੱਥੇ ਤਾਂ ਕੁਝ ਗਿਣਤੀ ਦੇ ਦੋ ਚਾਰ ਸੌ ਬੰਦਾ ਹੀ ਸੀ, ਕਿਉਂਕਿ ਮੌਸਮ ਖਰਾਬ ਹੋਣ ਕਰਕੇ ਉਹ ਜਿਹੜਾ ਪ੍ਰਧਾਨ ਮੰਤਰੀ ਦੀ ਰੈਲੀ ਦਾ ਜੋ ਵੀ ਰੈਲੀ ਦੀ ਜਿਹੜੀ ਫੂਕ ਨਿਕਲੀ ਆ, ਕਿਉਂਕਿ ਕੁਦਰਤ ਉਸ ਦਿਨ ਮਿਹਰਬਾਨ ਹੋਈ ਆ ਤੇ ਉਹਨੇ ਸਿੱਧੀ ਚਪੇੜ ਮਾਰੀ ਆ ਪ੍ਰਧਾਨ ਮੰਤਰੀ ਦੇ ਮੂੰਹ ਤੇ। ਇਸ ਤੋਂ ਅੱਗੇ ਚਲੋ ਪ੍ਰਧਾਨ ਮੰਤਰੀ ਹੋਵੇ, ਦਿੱਲੀ ਸਰਕਾਰ ਹੋਵੇ, ਸੈਂਟਰ ਸਰਕਾਰ ਹੋਵੇ, ਉਹ ਪੰਜਾਬ ਦੇ ਨਾਲ ਸ਼ੁਰੂ ਤੋਂ ਲੈ ਕੇ ਜਿਹੜਾ ਹੈਗਾ ਮਤਰੇਈ ਮਾਂ ਵਾਲਾ ਵਿਤਕਰਾ ਕਰਦੀਆਂ ਰਹੀਆਂ ਤੇ ਉਹਨਾਂ ਦੇ ਵਿੱਚ ਆ ਨਕਲੀ ਇਨਕਲਾਬੀ ਜਿਹੜਾ ਇਨਕਲਾਬ ਜਿੰਦਾਬਾਦ ਦਾ ਕਹਿੰਦਾ, ਪਰ ਸਾਮਰਾਜਵਾਦ ਮੁਰਦਾਬਾਦ ਕਹਿਣ ਵੇਲੇ ਇਹਦੇ ਤੰਦੂਆ ਪੈ ਜਾਂਦਾ, ਕਿਉਂਕਿ ਇਹਨੂੰ ਪਤਾ ਉਸੇ ਸਾਮਰਾਜ ਦੇ ਨਾਲ ਇਹਦਾ ਇਹਦੀਆਂ ਤਾਣਾ ਬਾਣਾ ਜੁੜਿਆ ਹੋਇਆ ਆ। ਇਸ ਕਰਕੇ ਸੈਂਟਰ ਨੇ ਜਿਹੜੇ ਪਰਚੇ ਕਰਾਏ ਸੀ, ਉਹਦਾ ਦੁੱਖ ਜਿਹੜਾ ਹੋਣਾ ਸੀ ਹੋਣਾ ਸੀ, ਲੋਕਾਂ ਨੇ ਉਹਨੂੰ ਵੀ ਲੜਨਾ ਸੀ, ਲੋਕਾਂ ਨੇ ਹੁਣ ਵੀ ਲੜਨਾ। ਪਰ ਜਿਹੜੀ ਆਹ ਅਖੌਤੀ ਇਨਕਲਾਬੀ ਨੇ, ਜਿਹੜਾ ਲੋਕ ਕਹਿੰਦੇ ਸੀ ਕਿ ਇਹ ਬੀਜੇਪੀ ਦੀ ਬੀ ਟੀਮ ਹੈ, ਉਹ ਹੁਣ ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਉਹ ਜਿਹੜਾ ਹੈਗਾ ਇਸ ਸਾਥੀ ਬੋਲ ਕੇ ਗਿਆ ਸੀ ਕਿ ਇਹ ਅਮਿਤ ਸ਼ਾਹ ਦਾ ਤੇ ਮੋਦੀ ਦਾ ਭਤੀਜਾ। ਭਰਾਵੋ, ਜੇ ਭਤੀਜਾ ਹੁੰਦਾ ਤੇ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਸੀ, ਪਰ ਇਹ ਪੰਜਾਬ ਦੇ ਭਗਵੰਤ ਮਾਨ ਨੇ ਇਹ ਕਿਸਾਨਾਂ ਮਜ਼ਦੂਰਾਂ ਤੇ ਤਿੰਨ ਸੌ ਸੱਤ ਵਰਗੀਆਂ ਧਾਰਾਵਾਂ ਲਵਾ ਕੇ ਭਤੀਜਾ ਹੋਣ ਦਾ ਸਬੂਤ ਨਹੀਂ ਦਿੱਤਾ, ਇਹਨੇ ਸਿੱਧਾ ਸਿੱਧਾ ਬੀਜੇਪੀ ਦਾ ਦੱਲਾ ਹੋਣ ਦਾ ਸਬੂਤ ਦਿੱਤਾ। ਬੀਜੇਪੀ ਦਾ ਦੱਲਾ ਬਣ ਕੇ ਵਿਖਾਇਆ ਨੇ। ਪਰ ਪੰਜਾਬ ਦੇ ਕਿਰਤੀ ਲੋਕ ਆਪਦੇ ਹੱਕ ਲੈਣਾ ਜਾਣਦੇ ਆ ਤੇ ਲੈਂਦੇ ਰਹਿਣਗੇ। ਸੈਕਟਰੀ ਸਾਹਿਬ ਖੜੇ ਹੋ ਗਿਆ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਇਸ ਤੋਂ ਅੱਗੇ ਗੁਰਦੀਪ ਸਿੰਘ ਬਠਿੰਡਾ, ਉਸ ਤੋਂ ਅੱਗੇ ਹਰਜਿੰਦਰ ਸਿੰਘ ਵਾਰਸ ਪੰਜਾਬ ਦੇ, ਉਹ ਤਿਆਰ ਰਹਿਣ। ਇਸ ਤੋਂ ਬਾਅਦ ਆਪਣੇ ਨੌਜਵਾਨ ਆਗੂ ਦੋ ਰਹਿ ਗਏ ਆ, ਉਹ ਦੋਵੇਂ ਨੌਜਵਾਨਾਂ ਦੀ ਗੱਲਬਾਤ ਸੁਣ ਕੇ ਤੇ ਲਾਸਟ ਦੇ ਵਿੱਚ ਭੈਣ ਧੰਨਵਾਦ ਕਰਨਗੇ ਤੇ ਆਪਣੀ ਗੱਲ ਕਹਿਣਗੇ।
ਬਹੁਤ ਸਤਿਕਾਰਯੋਗ ਸੰਘਰਸ਼ੀਲ ਅਣਖੀਲੇ ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਨਸਾਫ ਦੇ ਲਈ ਜ਼ੁਲਮ ਦੇ ਵਿਰੁੱਧ ਜੋ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ ਦੂਸਰੀ ਕ੍ਰਾਂਤੀਕਾਰੀ ਦੂਸਰੀਆਂ ਯੂਨੀਅਨ ਵੱਲੋਂ ਇਹ ਇਕੱਠ, ਬਹੁਤ ਵੱਡਾ ਇਕੱਠ ਕੀਤਾ ਗਿਆ ਹੈ, ਇਹ ਸਰਕਾਰ ਨੂੰ ਬਹੁਤ ਵੱਡੀ ਚੇਤਾਵਨੀ ਹੈ। ਜਿੱਥੋਂ ਤੱਕ ਤਿੰਨ ਸੌ ਸੱਤ ਦੇ ਮੁਕੱਦਮੇ ਦਾ ਸੰਬੰਧ ਹੈ, ਬਹੁਤ ਸਪਸ਼ਟ ਹੈ, ਮੈਂ ਦੁਹਰਾਉਣਾ ਨਹੀਂ ਚਾਹੁੰਦਾ। ਉਹ ਸਾਰੀਆਂ ਗੱਲਾਂ ਸਾਰੇ ਇੱਥੇ ਲੋਕਾਂ ਨੂੰ ਸਪਸ਼ਟ ਹੈ ਕਿ ਜਦੋਂ ਕੋਈ ਬੰਦਾ ਇਹਦੇ ਪ੍ਰਧਾਨ ਮੰਤਰੀ ਦੇ ਕਾਫਲੇ ਨੇੜੇ ਹੀ ਨਹੀਂ ਗਿਆ ਤਾਂ ਉਹ ਤੇ ਹਮਲਾ ਕਿਵੇਂ ਹੋ ਗਿਆ। ਮੈਂ ਇੱਕ ਬੇਨਤੀ ਕਰਦਾ ਹੋਇਆ ਕਿ ਜਿੱਥੇ ਕੌਮੀ ਇਨਸਾਫ ਮੋਰਚਾ ਵੀ ਦੋ ਸਾਲ ਤੋਂ ਵੱਧ ਸਮੇਂ ਤੋਂ ਚੱਲ ਰਿਹਾ ਹੈ, ਸਰਦਾਰ ਫੂਲ ਸਾਹਿਬ ਦਾ, ਦੂਸਰੀਆਂ ਕਿਸਾਨ ਯੂਨੀਅਨ, ਦਰਸ਼ਨਪਾਲ ਜੀ ਦਾ ਬਹੁਤ ਵੱਡਾ ਸਹਿਯੋਗ ਹੈ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਸਮਾਂ ਆ ਗਿਆ, ਕਿਉਂਕਿ ਜੇ ਆਪਾਂ ਗੰਭੀਰਤਾ ਨਾਲ ਵਿਚਾਰ ਕਰੀਏ, ਭਾਵੇਂ ਉਹ ਡਾਕਟਰ ਅੰਬੇਦਕਰ ਦੀ ਵਿਚਾਰਧਾਰਾ ਹੈ, ਭਾਵੇਂ ਲੈਨਿਨ ਦੀ ਵਿਚਾਰਧਾਰਾ ਜਾਂ ਗੁਰੂ ਨਾਨਕ ਦੇਵ ਮਹਾਰਾਜ ਦੀ ਵਿਚਾਰਧਾਰਾ ਹੈ, ਕੋਈ ਬਹੁਤ ਅੰਤਰ ਨਹੀਂ। ਪੰਜਾਬ ਦੇ ਸਮੁੱਚੇ ਲੋਕਾਂ ਨੂੰ ਇਕੱਠੇ ਹੋ ਕੇ, ਜਿਹੜੇ ਅੱਜ ਸਾਨੂੰ ਅੰਦਰ ਕਰਦੇ ਹਨ, ਜੇ ਅਸੀਂ ਇਕੱਠੇ ਹੋ ਜਾਈਏ, ਜਿਵੇਂ ਬੰਗਲਾਦੇਸ਼ ਦੇ ਵਿੱਚ ਹੋਇਆ, ਇਹਨਾਂ ਨੂੰ ਭੱਜਣਾ ਪੈ ਸਕਦਾ ਹੈ, ਲੰਕਾ ਦੇ ਵਿੱਚ ਹੋਇਆ, ਹੋਰ ਬਹੁਤ ਦੇਸ਼ਾਂ ਦੇ ਵਿੱਚ ਹੋਇਆ, ਜਿਹੜਾ ਸੰਸਾਰ ਭਰ ਦਾ ਭਾਰਤ ਦਾ ਵੱਡਾ ਅੰਦੋਲਨ ਨਹੀਂ, ਕਿਸਾਨ ਯੂਨੀਅਨ ਨੇ ਸੰਸਾਰ ਭਰ ਦਾ ਇੱਕ ਬਹੁਤ ਵੱਡਾ ਦਿਸ਼ਾ ਦਿੱਤੀ ਕਿਸਾਨਾਂ ਨੂੰ। ਉਹ ਅੰਦੋਲਨ ਹੀ ਸਾਡੇ ਸਾਹਮਣੇ ਹੈ ਕਿ ਕਿਵੇਂ ਪ੍ਰਧਾਨ ਮੰਤਰੀ ਦੀ ਧੌਣ ਚੋਂ ਕਿੱਲਾ ਕੱਢਿਆ ਗਿਆ। ਆਓ ਆਪਾਂ ਪੰਜਾਬ ਦੇ ਸਾਰੇ ਵਰਗਾਂ ਨੂੰ, ਸਾਰਿਆਂ ਨੂੰ ਇਕੱਠੇ ਕਰਕੇ, ਸਰਦਾਰ ਫੂਲ ਸਾਹਿਬ, ਬੀਬੀ ਜੀ ਬੈਠੇ ਨੇ, ਬੜੇ ਸੰਘਰਸ਼ੀ ਆ, ਸੁਖਵਿੰਦਰ ਕੌਰ ਜੀ, ਇਹਨਾਂ ਨੂੰ ਵੀ ਬੇਨਤੀ ਹੈ ਕਿ ਇਸ ਪਾਸੇ ਕਰਦੇ ਹੋਏ ਇਹਨਾਂ ਲੋਕਾਂ ਨੂੰ ਜਿੱਥੇ ਇਹਨਾਂ ਦਾ ਥਾਂ ਹੈ, ਇਹਨਾਂ ਦਾ ਥਾਂ ਜੇਲ੍ਹਾਂ 'ਚ ਹੈ, ਉੱਥੇ ਭੇਜਣ ਦਾ ਪ੍ਰਬੰਧ ਕਰੀਏ। ਇਹਨਾਂ ਲਫ਼ਜ਼ਾਂ ਨਾਲ ਮੈਂ ਸਾਡੇ ਮੋਰਚੇ ਵੱਲੋਂ, ਮੋਰਚਾ ਸਾਡਾ ਨਹੀਂ, ਉਹ ਕਿਸਾਨ ਯੂਨੀਅਨ ਦਾ ਵੀ ਹੈ, ਮੈਂ ਆਪਣੇ ਵੱਲੋਂ ਜੋ ਸਮਰੱਥ ਹੈ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ, ਉਹਦੇ ਲਈ ਸਹਿਯੋਗ ਦਾ ਐਲਾਨ ਕਰਦਾ ਹੋਇਆ, ਤੁਹਾਡੇ ਤੋਂ ਸਹਿਯੋਗ ਦੀ ਆਸ ਕਰਦਾ ਹੋਇਆ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਸਮੇਂ ਦੀ ਵੀ ਜਾਗਰੂਕ ਸਮਝਦੇ ਹੋਏ ਪ੍ਰਧਾਨ ਜੀ ਨੇ ਆਪਦਾ ਟਾਈਮ ਹੀ ਛੱਡਤਾ। ਅਹ ਇੱਧਰ ਫੈਸਲਾ ਕੀਤਾ ਜੀ, ਹਰਜਿੰਦਰ ਸਿੰਘ ਦੀ ਥਾਂ ਤੇ ਬਾਬਾ ਸੁਖਦੇਵ ਸਿੰਘ ਜੀ ਬੋਲਣਗੇ। ਬੇਨਤੀ ਆ ਵੀ ਸਮੇਂ ਦਾ ਖਿਆਲ ਰੱਖਣਾ। ਇੱਕ ਮੈਂ ਸਾਡੇ ਨੇੜਲੇ ਵਾਲੇ ਬੰਦੇ ਨੂੰ ਥੱਲੇ ਕਹਿ ਰਿਹਾ ਸੀ ਤੇ ਨੇੜੇ ਵਾਲੇ ਕਾਹਲੇ ਪੈ ਰਹੇ ਆ ਤੇ ਦੂਜੇ ਦੂਰ ਵਾਲੇ ਸਮਾਧੀਆਂ ਲਾ ਕੇ ਬੈਠੇ ਆ। ਸੋ ਨੇੜੇ ਆਇਓ, ਆਪਾਂ ਨੇੜੇ ਹੀ ਜਾਣਾ, ਕਿਤੇ ਦੂਰ ਨਹੀਂ ਜਾਣਾਗਾ। ਤੁਹਾਨੂੰ ਜਿੰਨਾ ਟਾਈਮ ਕਿਹਾ ਉਨਾ ਟਾਈਮ ਤੇ ਆਪਾਂ ਸਮਾਪਤੀ ਕਰਨੀ। ਸੋ ਕੋਈ ਵੀ ਵੀਰ ਜਾਵੇ ਨਾ, ਆਪਾਂ ਸਾਰੀ ਦਿਹਾੜੀ ਦੇ ਬੈਠੇ ਆ। ਹੁਣ ਲਾਸਟ ਤੇ ਆ ਕੇ ਐਵੇਂ ਤੇਜ਼ੀ ਵਿਖਾਉਣੀ ਹੈ ਠੀਕ ਨਹੀਂ। ਸਾਰੇ ਜਣੇ ਸਮਾਧੀਆਂ ਲਾ ਕੇ ਬੈਠੋ। ਦੋ ਤਿੰਨ ਬੁਲਾਰੇ ਹੈਗੇ ਆ ਤੇ ਉਸ ਤੋਂ ਬਾਅਦ ਆਪਾਂ ਸਮਾਪਤੀ ਕਰਾਂਗੇ। ਆਓ ਬਾਬਾ ਸੁਖਦੇਵ ਸਿੰਘ।
ਵਾਹਿਗੁਰੂ। ਬਹੁਤ ਹੀ ਸਤਿਕਾਰਯੋਗ ਸਮੁੱਚੀਆਂ ਕਿਸਾਨ ਜਥੇਬੰਦੀਆਂ, ਸਮਾਜਿਕ, ਧਾਰਮਿਕ ਔਰ ਸਿੱਖ ਜਥੇਬੰਦੀਆਂ ਜੋ ਵੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸੱਦੇ ਦੇ, ਪੇਂਡੂ ਕ੍ਰਾਂਤੀਕਾਰੀ ਯੂਨੀਅਨ ਦੇ ਸੱਦੇ ਤੇ ਜੋ ਇੱਥੇ ਅੱਜ ਫਿਰੋਜ਼ਪੁਰ ਐਸਐਸਪੀ ਦਫ਼ਤਰ ਦੇ ਸਾਹਮਣੇ ਸਵੇਰ ਤੋਂ ਲੈ ਕੇ ਇੱਕ ਵਿਸ਼ਾਲ ਇਕੱਠ, ਇੱਕ ਵੱਡੀ ਰੈਲੀ ਦੇ ਰੂਪ ਦੇ ਵਿੱਚ ਇੱਥੇ ਜੁੜ ਬੈਠੇ ਹੋ। ਆਪਾਂ ਸਾਰਿਆਂ ਨੂੰ ਪਤਾ ਵੀ ਸਾਡੇ ਇਕੱਠੇ ਹੋਣ ਦਾ ਕਾਰਨ ਕੀ ਹੈ। ਆਪਾਂ ਸਾਰੀਆਂ ਕਿਸਾਨ ਜਥੇਬੰਦੀਆਂ, ਜਿੰਨੀਆਂ ਵੀ ਜਥੇਬੰਦੀਆਂ ਨੇ, ਆਪਾਂ ਨੂੰ ਵਿਸ਼ੇਸ਼ ਕੋਈ ਕਾਰਡ ਨਹੀਂ ਭੇਜੇ ਗਏ। ਇੱਕੋ ਸਿਰਫ ਇਹਨਾਂ ਨੇ ਹੋਕਾ ਦਿੱਤਾ ਕਿ ਗਿਆਰਾਂ ਤਾਰੀਖ ਨੂੰ ਜਿਹੜਾ ਵਾ ਗਿਆਰਾਂ ਵਜੇ ਐਸਐਸਪੀ ਦਫ਼ਤਰ ਦੇ ਸਾਹਮਣੇ ਆਪਾਂ ਜਿਹੜੇ ਆ ਝੂਠੇ ਪਰਚੇ ਨੇ, ਇਹ ਰੱਦ ਕਰਵਾਉਣ ਵਾਸਤੇ ਇਕੱਠ ਰੱਖਿਆ ਗਿਆ। ਉੱਥੇ ਅਸੀਂ ਵੀ ਆਪਣਾ ਫਰਜ਼ ਸਮਝਦਿਆਂ ਹੋਇਆ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਸਾਡੀ ਐਗਜ਼ੀਕਿਊਟਿਵ ਕਮੇਟੀ ਹੈ, ਉਹ ਅਸੀਂ ਇੱਥੇ ਪਹੁੰਚੇ ਆ ਔਰ ਅਸੀਂ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਜੇ ਕਾਨੂੰਨ ਦੀ ਗੱਲ ਕਰੀਏ ਨਾ ਵੀਰੋ, ਤੁਹਾਨੂੰ ਪਤਾ ਹੀ ਆ ਕਿ ਜਿੱਥੇ ਲੱਖਾਂ ਦੇ ਨਾਲ ਜਿਹੜਾ ਐਮਪੀ ਜਿੱਤਿਆ ਹੋਇਆ ਉਹ ਜੇਲ੍ਹ ਵਿੱਚ ਬੈਠਾ ਹੈ, ਤੇ ਜਿਹੜਾ ਹਾਰਿਆ ਹੋਇਆ ਐਮਪੀ ਹੈ ਬਿੱਟੂ, ਉਹਨੂੰ ਕੈਬਨਿਟ ਮੰਤਰੀ ਬਣਾਇਆ। ਕਿਹੜੇ ਕਾਨੂੰਨ ਦੀਆਂ ਗੱਲਾਂ ਕਰਦੇ ਆਪਾਂ? ਭਾਈ ਬਲਦੇਵ ਸਿੰਘ ਜੀਰਾ ਬੈਠੇ ਨੇ, ਐ ਨਾ ਕਹਿ ਦੇ ਵੀ ਸਟੇਜ ਤੇ ਬੈਠੇ ਤੇ ਮੈਂ ਤਾਂ ਵਡਿਆਈ ਲੱਗਾ ਕਰਨ ਉਹਨਾਂ ਦੀ। ਸਾਂਝਾ ਮੋਰਚਾ ਜੀਰਾ ਅਸੀਂ ਲੜਿਆ, ਉਹਦੇ ਸਾਡੇ ਬੜੇ ਇੱਥੇ ਆਗੂ ਬੈਠੇ ਨੇ ਵਿੱਚ, ਭੈਣ ਪਰਮਜੀਤ ਕੌਰ ਮੁੱਦਕੀ ਆ, ਭਾਈ ਗੁਰਬਾਜ ਸਿੰਘ ਬਰੂੜ ਨੇ, ਭਾਈ ਜਗਰਾਜ ਸਿੰਘ ਫੇਰੂਕੇ ਆ, ਭਾਈ ਬਲਰਾਜ ਸਿੰਘ ਫੇਰੂਕੇ ਆ। ਔਰ ਅਸੀਂ ਉਹਨਾਂ ਹਾਲਾਤਾਂ ਦੇ ਵਿੱਚੋਂ ਮੋਰਚਾ ਲੜਿਆ ਜਿਸ ਹਾਲਾਤਾਂ ਤੇ ਜਾ ਕੇ ਸਾਨੂੰ ਲੱਗਦਾ ਸੀ ਵੀ ਇਹ ਮੋਰਚਾ ਹੁਣ ਉੱਖੜ ਜਾਵੇਗਾ, ਪਰ ਮੈਂ ਤੁਹਾਨੂੰ, ਤੁਸੀਂ ਫਿਰੋਜ਼ਪੁਰ ਜ਼ਿਲ੍ਹੇ ਬਾਰੇ ਤੇ ਜਾਣਦੇ ਹੋ, ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਤੁਸੀਂ ਇੱਥੇ ਪਹੁੰਚੇ ਹੋ। ਮੈਂ ਤੁਹਾਨੂੰ ਦੱਸ ਦੇਣਾ ਚਾਹੀਦਾ ਹਾਂ, ਜੇ ਉਹ ਸ਼ਰਾਬ ਫੈਕਟਰੀ ਬੰਦ ਹੋਈ ਹੈ, ਜੇ ਸਾਂਝਾ ਮੋਰਚਾ ਜੀਰਾ ਦੀ ਜਿੱਤ ਹੋਈ ਆ, ਅੱਜ ਯੋਧੇ ਦੇ ਜਰਨੈਲ ਦੇ ਕਰਕੇ, ਬਲਦੇਵ ਸਿੰਘ ਜੀਰੇ ਕਰਕੇ ਹੋਈ ਹੈ। ਇੱਕੋ ਇੱਕ ਯੋਧਾ ਸੀ ਇਹ ਜਿਹੜਾ ਉੱਥੇ ਅੜ ਗਿਆ ਵੀ ਇੱਥੇ ਆ ਜਿਹੜਾ ਪਿੱਛੇ ਮੋਰਚਾ ਨਹੀਂ ਹਟੂਗਾ। ਬੜਾ ਪ੍ਰਸ਼ਾਸਨ ਨੇ ਜ਼ੋਰ ਲਾਇਆ ਸੀ, ਤਿੰਨ ਕਰ ਇੰਨੇ ਫੁੱਟ ਪਿੱਛੇ ਕਰ ਲਓ, ਇੰਨੇ ਫੁੱਟ ਪਿੱਛੇ ਕਰ ਲਓ, ਇੰਜ ਕਰ ਲਓ। ਭਾਵੇਂ ਕਿ ਚਲੋ ਉਗਰਾਹਾਂ ਸਾਰੀਆਂ ਸਾਰੀਆਂ ਜਥੇਬੰਦੀਆਂ ਦਾ ਬੜਾ ਯੋਗਦਾਨ ਰਿਹਾ ਸਾਂਝੇ ਮੋਰਚੇ ਨੂੰ। ਖਾਸ ਵਿਸ਼ੇਸ਼ ਜਿਹੜਾ ਯੋਗਦਾਨ ਸੀ ਉਹ ਸਰਜੀਤ ਸਿੰਘ ਫੂਲ ਔਰ ਬਲਦੇਵ ਸਿੰਘ ਜੀਰਾ ਦਾ ਸੀ। ਔਰ ਇਸ ਕਰਕੇ ਆ ਜਿਹੜੇ ਪਰਚੇ ਪੁਰਚੇ ਆ ਨਾ, ਆ ਸਾਡੇ ਤੇ ਵੀ ਜਿਹੜਾ ਬੈਠੇ ਆ ਜਿਹੜੇ ਬੰਗਾਲੀ ਵਾਲੇ ਪੁਲ ਤੇ ਪੰਦਰਾਂ ਪੰਦਰਾਂ ਧਾਰਾਵਾਂ ਸਾਡੇ ਤੇ ਵੀ ਲੱਗੀਆਂ ਜਿਹੜਾ। ਇਸ ਕਰਕੇ ਧਾਰਾਵਾਂ ਧੁਰਾਵਾਂ ਤੋਂ ਨਹੀਂ ਡਰਦੇ ਅਸੀਂ। ਤਿੰਨ ਸੌ ਸੱਤ ਛੱਡ ਕੇ ਇੱਕ ਭਰਾ ਹੋਰ ਲਾ ਦਿਓ ਇਹਨਾਂ ਜਿਹੜੀਆਂ ਵਾ, ਕੋਈ ਗੱਲ ਨਹੀਂ, ਕਿਉਂਕਿ ਸਾਡੇ ਪਰਚੇ ਪੈਂਦੇ ਆਉਂਦੇ ਆ, ਸਿੱਖ ਕੌਮ ਤੇ ਪੈਂਦੇ ਹੀ ਆਉਣੇ ਆ, ਪੰਜਾਬੀਆਂ ਤੇ ਪੈਂਦੇ ਹੀ ਆਉਣੇ ਆ। ਪਰ ਇਹਨਾਂ ਜਿਵੇਂ ਫੂਲ ਸਾਹਿਬ ਨੇ ਇੱਕ ਚੇਤਾਵਨੀ ਦੇ ਰੂਪ ਦੇ ਵਿੱਚ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਇਹ ਕਿਹਾ ਹੈ, ਇੱਕ ਮਹੀਨੇ ਦਾ ਸਮਾਂ ਦਿੱਤਾ। ਮੈਂ ਕਹਿੰਦਾ ਕਿ ਸਰਕਾਰ ਨੂੰ ਇਹ ਪੜ੍ਹ ਲੈਣਾ ਚਾਹੀਦਾ ਹੈ, ਮਹੀਨੇ ਦੇ ਅੰਦਰ ਜਿਹੜੇ ਪਰਚੇ ਆ ਇਹ ਰੱਦ ਕਰ ਦੇਣੇ ਚਾਹੀਦੇ ਆ, ਨਹੀਂ ਤਾਂ ਜਿਵੇਂ ਜੀਰੇ ਵਾਲੀ ਫੈਕਟਰੀ ਵਾਲੇ ਪਰਚੇ ਤੁਰੇ ਫਿਰਦੇ, ਵਿੱਚ ਇਹ ਤੁਰੇ ਫਿਰਦੇ। ਕਿਹੜੀ ਗੱਲ ਹੈ? ਪਰਚਿਆਂ ਦੀ ਗੱਲ ਨਹੀਂ ਗੀ, ਸਾਡੇ ਪੰਜਾਬ ਨੂੰ ਬਦਨਾਮ ਕਿਵੇਂ ਕੀਤਾ ਜਾਂਦਾ ਵਾ, ਧਿਆਨ ਦਿਆ ਜੇ। ਮੈਂ ਕਿਉਂਕਿ ਪ੍ਰਧਾਨ ਸਾਹਿਬ ਨੇ ਇਸ਼ਾਰਾ ਕੀਤਾ ਕਿ ਸੀਮਿਤ ਸਮੇਂ ਦੇ, ਮੈਂ ਸਿਰਫ ਮਿੰਟ ਦੋ ਮਿਲੇ ਨੇ ਮੈਨੂੰ। ਅੱਜ ਅਮਰੀਕਾ ਦੇ ਵਿੱਚੋਂ ਆਪਣੇ ਨੌਜਵਾਨ, ਜਿਹਦੇ ਵਿੱਚ ਪੰਜਾਬੀ, ਗੁਜਰਾਤੀ ਤੇ ਹਰਿਆਣਵੀ ਵੱਡੀ ਗਿਣਤੀ ਦੇ ਵਿੱਚ ਨੇ, ਪੰਜਾਬੀ ਨੌਜਵਾਨ ਆਪਣੇ ਬਹੁਤ ਘੱਟ ਸੀ। ਸਾਡੇ ਪੰਜਾਬ ਨੂੰ ਬਦਨਾਮ ਕਰਨ ਦੀ ਖਾਤਰ ਜਿਹੜਾ ਜਹਾਜ਼ ਹੈ ਉਹ ਅੰਮ੍ਰਿਤਸਰ ਏਅਰਪੋਰਟ ਤੇ ਲਿਆਂਦਾ ਗਿਆ, ਹੱਥ ਘੜੀਆਂ ਬੇੜੀਆਂ ਲਾ ਕੇ ਨੌਜਵਾਨਾਂ ਨੂੰ। ਉਹ ਜਹਾਜ਼ ਗੁਜਰਾਤ ਦੇ ਵਿੱਚ ਵੀ ਲਿਜਾਇਆ ਜਾ ਸਕਦਾ ਸੀ, ਉਹ ਜਹਾਜ਼ ਹਰਿਆਣੇ ਦੇ ਵਿੱਚ ਵੀ ਲਿਜਾਇਆ ਜਾ ਸਕਦਾ ਸੀ। ਇੱਕ ਸਿਰਫ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਔਰ ਪੰਜਾਬ ਦੀ ਧਰਤੀ ਦੇ ਸਾਡੇ ਹਿੱਕ ਦੇ ਉੱਤੇ ਦੀਵਾ ਬਾਲਣ ਦੀ ਖਾਤਰ ਉਹਨਾਂ ਨੇ ਜਹਾਜ਼ ਸਾਡੇ ਨੌਜਵਾਨਾਂ ਨੂੰ ਬੇੜੀਆਂ ਲਾ ਕੇ, ਹੱਥ ਘੜੀਆਂ ਲਾ ਕੇ ਅੰਮ੍ਰਿਤਸਰ ਲਿਆਂਦਾ। ਪੰਜਾਬੀਓ, ਜਾਗੋਗੇ ਕਦੋਂ? ਜਾਗਣਾ ਪਊਗਾ ਸਾਨੂੰ। ਇਹ ਪੰਜਾਬ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੰਗਾਰ ਹੈ। ਮੈਂ ਇੰਨੀਆਂ ਕੁ ਬੇਨਤੀਆਂ ਕਰਦਾ, ਮੈਂ ਜੀਰਾ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ, ਸਾਡੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਜਿੱਥੇ ਵੀ ਆਵਾਜ਼ ਮਾਰੋਗੇ, ਭਾਵੇਂ ਸਾਡੇ ਐਮਪੀ ਸਾਹਿਬ ਅੱਜ ਜੇਲ੍ਹ 'ਚ ਨੇ, ਪਰ ਅਸੀਂ ਤੁਹਾਡੇ ਨਾਲ ਖੜੇ ਹਾਂ। ਜਿੱਥੇ ਵੀ ਆਵਾਜ਼ ਮਾਰੋਗੇ ਉੱਥੇ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸੁਖਦੇਵ ਸਿੰਘ ਜੀ ਦਾ। ਹੁਣ ਮੈਂ ਬੇਨਤੀ ਕਰਦਾ ਸੁੱਖ ਜਗਰਾਉਂ, ਇਹ ਭਰਾ ਵੀ ਹਰੇਕ ਮੋਰਚੇ 'ਚ ਆਪਣੇ ਨਾਲ ਹੁੰਦਾ। ਬੇਨਤੀ ਇੰਨੀ ਹੈ ਵੀ ਸਮੇਂ ਦਾ ਖਿਆਲ ਆਪ ਹੀ ਮੁੰਡੇ ਸਿਆਣੇ ਆ ਸਾਰੇ, ਆਪ ਹੀ ਰੱਖ ਲੈਂਦੇ ਆ। ਸੁੱਖ ਜਗਰਾਉਂ।
ਰੰਗਲੇ ਦੇਸ਼ ਪੰਜਾਬ ਦੇ ਬਹਾਦਰ, ਅਣਖੀ ਅਤੇ ਸੂਰਵੀਰ ਯੋਧਿਓ, ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇੱਕ ਗੱਲ ਸਾਫ਼ ਕਰ ਦੇਵਾਂ ਕਿ ਲੱਖਾ ਸਿੰਘ ਸਿਧਾਣਾ ਵੱਲੋਂ ਮੈਂ ਇੱਥੇ ਹਾਜ਼ਰੀ ਲਵਾਉਣਾ ਵਾਂ, ਕਿਉਂਕਿ ਅਸੀਂ ਨੰਗਲ ਤੋਂ, ਅਨੰਦਪੁਰ ਸਾਹਿਬ ਤੋਂ ਇੱਕ ਵੈਨ ਸ਼ੁਰੂ ਕੀਤਾ ਗੰਦੇ ਪਾਣੀ, ਕਾਲੇ ਪਾਣੀਆਂ ਦੇ ਮਸਲੇ ਤੇ। ਉਸ ਕਰਕੇ ਉਹ ਉੱਥੇ ਨੇ ਤੇ ਦੇਰ ਰਾਤ ਮੈਨੂੰ ਸੁਨੇਹਾ ਲੱਗਿਆ ਵੀ ਇੱਥੇ ਹਾਜ਼ਰੀ ਲਵਾਉਣੀ ਹੈ, ਕਿਉਂਕਿ ਫੂਲ ਸਾਹਿਬ ਵੱਡੇ ਕਿਸਾਨ ਆਗੂ ਨੇ, ਬਹੁਤ ਗੱਲਾਂ ਨੇ ਤੁਹਾਨੂੰ ਕਲੀਅਰ ਕਰ ਹੀ ਦਿੱਤੀਆਂ। ਜਿੰਨਾ ਮੈਨੂੰ ਸਮਾਂ ਮਿਲਿਆ, ਮੈਂ ਓਨੇ ਚ ਨਿਬੇੜਨ ਦੀ ਕੋਸ਼ਿਸ਼ ਕਰੂੰਗਾ। ਮੈਂ ਗੱਲ ਕੀ ਕਹਿਣੀ ਹੈ, ਤਿੰਨ ਸੌ ਸੱਤ ਦਾ ਪਰਚਾ ਦਿੱਤਾ ਸਾਡੇ ਕਿਸਾਨ ਵੀਰਾਂ ਤੇ। ਬਲਦੇਵ ਸਿੰਘ ਜੀਰਾ ਬਾਈ ਜਿਹੜਾ ਅਗਵਾਈ ਕਰ ਰਿਹਾ ਸੀ, ਜੀਰਾ ਸਾਹਿਬ ਤੇ ਪਰਚਾ ਦਿੱਤਾ ਤਿੰਨ ਸੌ ਸੱਤ ਦਾ। ਸਾਹਮਣੇ ਐਸਐਸਪੀ ਸਾਹਿਬ ਦਾ ਦਫ਼ਤਰ ਹੈ, ਪੀਸੀਐਸ ਕਰਕੇ ਇਹ ਲੱਗੇ ਹੋਏ ਨੇ। ਸੋ ਇਹਨਾਂ ਨੂੰ ਪੜ੍ਹਾਈ ਦੇ ਵਿੱਚ ਸਿਖਾਇਆ ਜਾਂਦਾ ਵੀ ਤਿੰਨ ਸੌ ਸੱਤ ਲੱਗਦੀ ਕਿੱਥੇ ਹੈ, ਕਿਵੇਂ ਲਾਉਣੀ ਹੈ। ਇੱਕ ਸੜਕ ਤੇ ਸੜਕ ਰੋਕ ਕੇ ਪ੍ਰਦਰਸ਼ਨ ਕਰ ਰਹੇ ਸ਼ਾਂਤਮਈ ਢੰਗ ਨਾਲ ਬੈਠੇ ਕਿਸਾਨਾਂ ਤੇ ਤੁਸੀਂ ਤਿੰਨ ਸੌ ਸੱਤ ਦਾ ਪਰਚਾ ਲਾਤਾ। ਉਹ ਲਾਹਨਤ ਹੈ ਤੁਹਾਡੇ ਤੇ, ਅਜਿਹੀਆਂ ਪੜ੍ਹਾਈਆਂ ਤੇ ਜਿਹਨਾਂ ਨੂੰ ਇਹ ਨਹੀਂ ਪਤਾ ਵੀ ਤਿੰਨ ਸੌ ਸੱਤ ਲੱਗਦੀ ਕਿੱਥੇ ਹੈ। ਅੱਜ ਉਹ ਹਿਟਲਰ ਜਿਹਨੂੰ ਸਵਾ ਸਾਲ ਦਿੱਲੀ ਆਪਾਂ ਹਰਾ ਕੇ ਆਏ ਆ, ਉਹ ਮੋਦੀ ਅੱਜ ਕਹਿੰਦਾ ਪੰਜਾਬ 'ਚ ਮੇਰੀ ਜਾਨ ਨੂੰ ਖਤਰਾ ਹੋ ਗਿਆ ਸੀ। ਕੋਈ ਤੇਰੀ ਜਾਨ ਨੂੰ ਖਤਰਾ ਨਹੀਂ ਹੋਇਆ, ਸਿਰਫ ਉੱਥੇ ਬੰਦੇ ਨਹੀਂ ਇਕੱਠੇ ਹੋਏ, ਆਪਦੀ ਇੱਜ਼ਤ ਬਚਾਉਣ ਖਾਤਰ ਤੁਸੀਂ ਵੜ ਕੇ ਆਏ ਹੋ ਤੇ ਜਾਣ ਬੁੱਝ ਕੇ ਜਿੱਥੇ ਸਾਡੇ ਭਰਾ ਬੈਠੇ ਸੀ ਇਹਨਾਂ ਨਾਲ ਟੱਕਰਾ ਕਰਕੇ ਤੁਸੀਂ ਇਹ ਕਿਹਾ ਵੀ ਤਿੰਨ ਸੌ ਸੱਤ ਦੇ ਪਰਚੇ ਲਾਤੇ ਇਹਨਾਂ ਤੇ। ਉਹ ਤਿੰਨ ਸੌ ਸੱਤ ਲਾਉਣੀਆਂ ਚਿੱਟੇ ਵਾਲਿਆਂ ਤੇ ਲਾਓ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਗਾਲਤੀ, ਇਹਨਾਂ ਭ੍ਰਿਸ਼ਟ ਲੀਡਰਾਂ ਤੇ ਲਾਓ ਜਿਹਨੇ ਪੰਜਾਬ ਦੇ ਲੋਕਾਂ ਨਾਲ ਝੂਠੇ ਵਾਅਦੇ ਕੀਤੇ। ਆ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਮੈਂ ਜੈਨ ਡੋਰੀਆਂ ਬਦਲੀਆਂ ਨੇ, ਮੈਂ ਆਪ ਘਰ ਦਾ ਪੁੱਤ ਆ, ਅੱਜ ਦਿੱਲੀ ਦੇ ਪੈਰਾਂ 'ਚ ਬੈਠਾ ਹੋਇਆ। ਮੈਂ ਹੁਣ ਸੁਣਦਾ ਸੀ ਉੱਥੋਂ ਨਿਕਲ ਗਿਆ ਇਹਨੇ ਕੇਜਰੀਵਾਲ ਨਾਲ ਮੀਟਿੰਗ ਕਰਕੇ। ਇਹ ਲੋਕਾਂ ਦੇ ਮੀਮਸ ਬਣਾਉਂਦਾ ਸੀ ਫਲਾਨਾ ਹਾਰ ਗਿਆ, ਹੋ ਗਿਆ। ਹੁਣ ਤੇਰੀ ਪਾਰਟੀ ਦਾ ਸੁਪਰੀਮੋ ਹਾਰ ਗਿਆ, ਹਜੇ ਵੀ ਕਹਿੰਦਾ ਦਿੱਲੀ ਮਾਡਲ ਲੈ ਕੇ ਆਵਾਂਗੇ। ਉਹ ਪੰਜਾਬ ਦੇ ਲੋਕ ਨੇ, ਇਹ ਸਾਡੇ ਪੁਰਖਿਆਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖਿਆ ਤੇ ਸਾਡੇ ਰਾਜ ਦੇ ਵਿੱਚ ਸਾਡਾ ਇੱਕ ਰੁਪਈਆ ਇੰਗਲੈਂਡ ਦੇ ਬਾਰਾਂ ਤੇਰਾਂ ਰੁਪਈਏ ਬਣਦੇ ਹੁੰਦੇ ਸੀ, ਅਸੀਂ ਉਹ ਰਾਜ ਦੇਖਿਆ। ਸੋ ਤੂੰ ਸਾਡੇ ਲੋਕਾਂ ਨਾਲ ਗਦਾਰੀ ਕਰੇਂਗਾ, ਇਹਨਾਂ ਨੂੰ ਦਿੱਲੀ ਮਾਡਲ ਦਿਖਾਏਗਾ, ਇਹਨਾਂ ਨੂੰ ਦਿੱਲੀ ਮਾਡਲ ਸਿਖਾਏਗਾ ਵੀ ਆਹ ਹੁੰਦਾ। ਆਹ ਕੂਚੀਆਂ ਫੇਰ ਕੇ ਆਹ ਹਸਪਤਾਲ ਨਿੱਕੇ ਨਿੱਕੇ ਬਣਾਤੇ, ਆਖੇ ਜੀ ਅਸੀਂ ਸੈਂਟਰ ਬਣਾਤੇ, ਸਿਹਤ ਸੁਵਿਧਾ ਕੇਂਦਰ ਬਣਾਤੇ। ਕਿੰਨੇ ਧੋਖਾ ਕੀਤਾ ਯਾਰ ਤੁਸੀਂ ਸਾਡੇ ਪੰਜਾਬੀਆਂ ਨਾਲ। ਜਦੋਂ ਇਹ ਪਾਰਟੀ ਦੀ ਸਰਕਾਰ ਆਈ ਸੀ, ਸਾਡੇ ਲੋਕ ਵਿੱਚੇ ਅਸੀਂ ਸਾਰੇ ਆਪਾਂ ਅੱਕੇ ਬੈਠੇ ਸੀ, ਕਿਉਂਕਿ ਬਾਦਲਾਂ ਨੇ ਕੀ ਕੀਤਾ, ਕੈਪਟਨਾਂ ਨੇ ਕੀ ਕੀਤਾ, ਲੋਕ ਅੱਕੇ ਹੋਏ ਸੀ। ਉਸ ਵਹਾਅ ਦੇ ਵਿੱਚ ਅਸੀਂ ਸਾਰੇ ਵਹੇ ਆ ਤੇ ਇਸ ਪਾਰਟੀ ਨੂੰ ਵੋਟਾਂ ਪਾਈਆਂ ਨੇ, ਇਸ ਬੰਦੇ ਨੂੰ। ਇਹ ਬੰਦਾ ਹੱਥ ਜੋੜ ਕੇ ਹੱਥ ਜੋੜ ਕੇ ਤੁਹਾਡੇ ਚਾਹੁੰਦਾ ਹੁੰਦਾ ਸੀ, ਅੱਜ ਚਾਲੀ ਗੱਡੀਆਂ ਦਿੱਲੀ ਦੇ ਵਿੱਚੋਂ ਨਿਕਲੀਆਂ ਨੇ, ਉਹ ਲੈ ਕੇ ਚਾਲੀ ਗੱਡੀਆਂ। ਉਹ ਮਰ ਗਏ ਉਹ ਲੋਕੋ। ਸਵੇਰੇ ਉੱਠ ਕੇ ਚਾਹ ਪੀਂਦੇ ਆ, ਇੱਥੇ ਤੱਕ ਅਸੀਂ ਆਏ ਆ, ਗੱਡੀ 'ਚ ਤੇਲ ਫੂਕ ਕੇ ਉਹ ਤੇ ਟੈਕਸ ਦਿੱਤਾ। ਕੱਲੀ ਕੱਲੀ ਚੀਜ਼ ਤੇ ਤੁਸੀਂ ਟੈਕਸ ਦਿੱਤਾ ਤੇ ਤੁਹਾਡੇ ਪੈਸੇ ਨਾਲ ਅੱਜ ਇਹ ਮੁੱਖ ਮੰਤਰੀ ਦਿੱਲੀਓਂ ਨਿਕਲਿਆ ਕੇਜਰੀਵਾਲ ਨਾਲ ਮੀਟਿੰਗ ਕਰਕੇ, ਚਾਲੀ ਗੱਡੀਆਂ, ਮੰਤਰੀਆਂ ਨਾਲ ਦਸ ਗੱਡੀਆਂ, ਐਮਐਲਏ ਨਾਲ ਦੋ ਦੋ ਗੱਡੀਆਂ ਆਈਆਂ ਨੇ। ਤੁਹਾਡੇ ਪੈਸੇ ਨੂੰ ਐ ਲੁੱਟ ਕੇ ਦਿੱਲੀ ਲੈ ਗਏ ਓਏ। ਅੱਗੇ ਪੰਜਾਬੀਆਂ ਨੂੰ, ਪੰਜਾਬ ਨੂੰ ਮੁਗਲਾਂ ਨੇ ਲੁੱਟਿਆ, ਅਸੀਂ ਨਹੀਂ ਹਾਰੇ, ਹੈਨਾ? ਔਰੰਗਜ਼ੇਬ ਵਰਗੇ ਲੁੱਟ ਕੇ ਲੈ ਗਏ, ਅਸੀਂ ਨਹੀਂ ਹਾਰੇ। ਧੜ ਵੀ ਆਏ, ਗੋਰੇ ਅੰਗਰੇਜ਼ ਆਏ, ਪਰ ਪੰਜਾਬ ਕਦੇ ਨਹੀਂ ਦਬਿਆ। ਹੁਣ ਹੁਣ ਤੂੰ ਲੁੱਟ ਕੇ ਦਿੱਲੀ ਦੇ ਵਿੱਚ ਲੈ ਕੇ ਗਿਆ ਸੀ ਨਾ ਸਾਡੇ ਹੱਕ ਦੀ ਕਮਾਈ ਨੂੰ, ਇਹ ਪਸੀਨੇ ਦੀ ਕਮਾਈ ਨੂੰ, ਖੂਨ ਪਸੀਨੇ ਦੀ ਕਮਾਈ ਨੂੰ। ਆਹ ਦੇਖ ਲਾ, ਆ ਕੇਜਰੀਵਾਲ ਕਿਵੇਂ ਮੂੰਹ ਤੇ ਮੂੰਹ ਡਿੱਗਿਆ। ਇਹ ਭਾਈ ਇਹਨਾਂ ਦੇ ਪਾਪਾਂ ਦਾ ਘੜਾ ਭਰ ਚੁੱਕਿਆ। ਅੱਜ ਤੂੰ ਸਰਕਾਰ ਨਾਲ ਰਲ ਕੇ ਆ ਸਾਡੇ ਕਿਸਾਨ ਆਗੂਆਂ ਤੇ, ਕਿਸਾਨ ਵੀਰਾਂ ਤੇ ਤਿੰਨ ਸੌ ਸੱਤ ਦੇ ਪਰਚੇ ਕਰਾਉਣਾ। ਸ਼ਰਮ ਆਉਣੀ ਚਾਹੀਦੀ ਹੈ ਇਸ ਹਿਟਲਰ ਨੂੰ ਬੰਦੇ ਨੂੰ। ਮੋਦੀ ਦੇ ਤਾਂ ਅਸੀਂ ਦੁਸ਼ਮਣ ਹੈਗੇ ਆ ਯਾਰ, ਸਾਨੂੰ ਪਤਾ ਹੈ, ਇਹ ਸਿੱਧਾ ਸਾਡੇ ਉਲਟਾ ਹੈ। ਇੱਕ ਬੰਦਾ ਜਿਹੜਾ ਤੁਹਾਡੇ ਨਾਲ ਰਹਿ ਕੇ, ਤੁਹਾਡੇ ਆਪਣੇ ਹੋਣ ਦਾ ਤੁਹਾਨੂੰ ਲਾਰਾ ਲਾ ਕੇ ਤੁਹਾਡੇ ਨਾਲ ਗਦਾਰੀ ਕਰਦਾ, ਸੋ ਉਦੋਂ ਦੁੱਖ ਲੱਗਦਾ। ਇਸ ਲਈ ਵੀਰੋ, ਦੁਸ਼ਮਣ ਪਛਾਣੋ ਕਿਸਾਨ ਆਗੂਆਂ ਦਾ, ਕਿਉਂਕਿ ਇਹ ਬੋਲਦੇ ਸਿਰ ਨੇ। ਆ ਜੀਰਾ ਸਾਹਿਬ ਦਾ ਤੁਹਾਨੂੰ ਪਤਾ ਹੀ, ਜੀਰੇ ਵਾਲੀ ਫੈਕਟਰੀ, ਮੈਂ ਗੱਲ ਲੰਬੀ ਨਹੀਂ ਕਰਨੀ, ਹੈਨਾ, ਪਤਾ ਹੀ ਆ ਵੀ ਕਿੰਨਾ ਲੜਦੇ ਨੇ। ਇਸ ਲਈ ਇਹਨਾਂ ਦਾ ਸਾਥ ਦਿਆ ਕਰੋ। ਰਾਜਨੀਤਿਕ ਬੰਦਿਆਂ ਤੋਂ ਜੇ ਛੁਟਕਾਰਾ ਪਾਉਣਾ ਹੈ, ਉਹਨਾਂ ਦੇ ਮਗਰ ਨਾ ਜਾਇਆ ਕਰੋ। ਫੂਲ ਸਾਹਿਬ ਵਰਗੇ ਬੰਦੇ ਬੈਠੇ ਨੇ, ਹੋਰ ਸਾਰੇ ਕਿਸਾਨ ਆਗੂ, ਠੀਕ ਹੈ, ਮਤਭੇਦ ਹੋ ਸਕਦੇ ਨੇ, ਪਰ ਇੱਥੇ ਏਕਤਾ ਜ਼ਰੂਰੀ ਹੈ। ਸੋ ਏਕਤੇ ਦੇ ਵਿੱਚ ਰਹਿ ਕੇ ਅਸੀਂ ਇਹ ਘੋਲ ਵੀ ਜਿੱਤਾਂਗੇ। ਸੋ ਮੇਰੇ ਹੀ ਬਾਈ ਲੱਖੇ ਨੇ ਸਪੈਸ਼ਲ ਕਿਹਾ ਸੀ ਵੀ ਮੇਰੇ ਵੱਲੋਂ ਧੰਨਵਾਦ ਕਰਦੀ, ਤੇ ਇਹ ਵੀ ਮੈਂ ਭਰੋਸਾ ਦਵਾਉਣਾ ਹੈ, ਜਿੱਥੇ ਅਗਲੀ ਕੋਈ ਇਹ ਰੱਖਣਗੇ ਵੀ ਆਪਾਂ ਇੱਥੇ ਪਹੁੰਚਣਾ ਹੈ, ਸਾਡੇ ਵੱਲੋਂ ਪੂਰਾ ਪੂਰਾ ਸਮਰਥਨ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਲੜਦੇ ਲੋਕਾਂ ਦਾ ਏਕਤਾ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।